ਜਦੋਂ ਵੀ ਕੈਨੇਡਾ ਦੇ ਵੀਜ਼ੇ ਦਾ ਨਾਮ ਆਉਂਦਾ ਤੇ ਬਹੁਤ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਵਿੱਚ ਇੱਕ ਖੁਸ਼ੀ ਦੀ ਗੱਲ ਹੁੰਦੀ ਹੈ ਕਿ ਸਾਡੇ ਪੁੱਤ ਦਾ ਕੈਨੇਡਾ ਦਾ ਵੀਜ਼ਾ ਆਇਆ, ਚਾਹੇ ਉਹ ਵਿਜ਼ਟਰ ਵੀਜ਼ਾ ਹੈ, ਵਰਕ ਵੀਜ਼ਾ ਹੈ ਜਾਂ ਫਿਰ ਇੱਕ ਟੂਰਿਸਟ ਵੀਜ਼ਾ ਹੈ। ਪਰ ਉਸ ਦੇ ਨਾਲ ਨਾਲ ਹੀ ਇਸ ਦਾ ਸਭ ਤੋਂ ਵੱਡਾ ਫਾਇਦਾ ਚੱਕਦੇ ਆ ਆਪਣੇ ਠੱਗ ਏਜੰਟ। ਠੱਗ ਏਜੰਟ ਕੀ ਕਹਿੰਦੇ ਕਿ ਤੁਸੀਂ ਓਨਲੀ ਆਪਣਾ ਪਾਸਪੋਰਟ ਦੇ ਜਾਓ ਤੇ ਅਸੀਂ ਤੁਹਾਡਾ ਕੈਨੇਡਾ ਦਾ ਵੀਜ਼ਾ ਪੱਕਾ ਲਵਾ ਦੇਵਾਂਗੇ। ਤੇ ਉਹ ਆਪਣੇ ਨਾਲ ਬਜਟ ਦੀ ਗੱਲ ਕਰਦੇ ਆ 10 ਲੱਖ, 15 ਲੱਖ, 20 ਲੱਖ। ਪਰ ਆਪਣੇ ਪੰਜਾਬੀ ਭੈਣ ਭਰਾ ਇਹ ਗੱਲ ਕਿਉਂ ਭੁੱਲ ਜਾਂਦੇ ਆ? ਪੈਸਾ ਕਮਾਉਣਾ ਬਹੁਤ ਔਖਾ ਹੈ, ਪਰ ਉਡਾਉਣਾ ਬਹੁਤ ਜ਼ਿਆਦਾ ਸੌਖਾ ਹੈ। ਤੁਸੀਂ ਪੈਸਾ ਉਡਾ ਤਾਂ ਦਿਨਾਂ ਵਿੱਚ ਸਕਦੇ ਹੋ। ਪਹਿਲੀ ਵਾਰ ਚੈਨਲ ਤੇ ਆਏ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਕੇ ਤੇ ਜਰੂਰ ਸ਼ੇਅਰ ਕਰਿਓ। ਲਾਈਕ ਸਬਸਕ੍ਰਾਈਬ ਵੈਰੀ ਇੰਪੋਰਟੈਂਟ ਹੈ ਤੁਹਾਡੇ ਲਈ, ਕਿਉਂਕਿ ਅਸੀਂ ਤੁਹਾਡੇ ਲਈ ਬਿਲਕੁਲ ਫ੍ਰੀ ਦੇ ਵਿੱਚ ਹੈਲਪ ਕਰਦੇ ਹਾਂ। ਕਹਿੰਦੇ ਨੇ ਕਿ ਜੇਕਰ ਪੈਟਰੋਲ ਜਾਂ ਡੀਜ਼ਲ ਫ੍ਰੀ ਦੇ ਵਿੱਚ ਮਿਲੇ ਤਾਂ ਜੁੱਤੀ ਵਿੱਚ ਪਵਾ ਲੈਣਾ ਚਾਹੀਦਾ, ਇਹ ਸਿਆਣੇ ਕਹਿੰਦੇ ਆ। ਸੇਮ ਟੂ ਸੇਮ ਇੱਕ ਭਰਾ ਦਾ ਕਮੈਂਟ ਆਉਂਦਾ ਹੈ, ਕਹਿੰਦਾ ਕਿ ਸਹੀ ਗੱਲ ਹੈ ਵੀਰ ਜੀ, ਉਹ ਏਜੰਟ ਨਾਲ ਗੱਲ ਕਰਵਾ ਦਿੰਦਾ ਤਾਂ 1-1.5 ਲੱਖ ਦੇ ਕੇ ਜਹਾਜ਼ ਚੜ੍ਹ ਸਕਦਾ ਸੀ, ਪਰ ਹੁਣ ਕੈਨੇਡਾ ਏਅਰਪੋਰਟ ਤੇ ਵੀ ਪੂਰੀ ਛਾਣਬੀਣ ਹੁੰਦੀ ਆ। ਏਜੰਟਾਂ ਨੇ ਲੋਕਾਂ ਦੇ ਦਿਮਾਗ ਦੇ ਵਿੱਚ, ਪੇਰੈਂਟਸ ਦੇ ਦਿਮਾਗ ਦੇ ਵਿੱਚ, ਬੱਚਿਆਂ ਦੇ ਦਿਮਾਗ ਦੇ ਵਿੱਚ ਇੱਕ ਇਹੋ ਜਿਹੀ ਇਮੇਜ ਬਿਠਾ ਦਿੱਤੀ ਆ ਕਿ ਜੇਕਰ ਤੁਸੀਂ ਕੈਨੇਡਾ ਜਾ ਰਹੇ ਹੋ, ਤੁਹਾਡਾ ਫੇਕ ਵੀਜ਼ਾ ਲੱਗਿਆ ਹੋਇਆ ਹੈ, ਤੁਹਾਡੇ ਕੋਲੇ ਫੇਕ ਆਫਰ ਲੈਟਰ ਆ, ਤੁਸੀਂ 1.5-2 ਲੱਖ ਰੁਪਏ ਵਿੱਚ ਸੈਟਿੰਗ ਕਰ ਲਓ। ਕਾਊਂਟਰ ਸੈਟਿੰਗ ਜਿਹਨੂੰ ਕਹਿ ਦਿੰਦੇ ਆ। ਕਾਊਂਟਰ ਸੈਟਿੰਗ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਤੁਸੀਂ ਪ੍ਰੋਫਾਈਲ ਲੈ ਕੇ ਜਾਂਦੇ ਹੋ, ਆਪਣੇ ਬੋਰਡਿੰਗ ਪਾਸ ਲੈਂਦੇ ਹੋ, ਉਸ ਤੋਂ ਬਾਅਦ ਤੁਸੀਂ ਜਾਂਦੇ ਹੋ ਇਮੀਗ੍ਰੇਸ਼ਨ ਕੋਲੇ, ਉਸ ਨੂੰ ਤੁਸੀਂ ਕਹਿ ਸਕਦੇ ਹੋ ਕਿ ਭਾਈ ਮੈਂ ਤੈਨੂੰ 1.5-2 ਲੱਖ ਰੁਪਏ ਦੇ ਦੂੰਗਾ, ਮੈਨੂੰ ਤੂੰ ਲੰਘਾ ਦੇ, ਮੈਨੂੰ ਤੂੰ ਐਂ ਕਰਵਾ ਦੇ। ਨਹੀਂ ਤਾਂ ਉਹ ਕਹਿੰਦੇ ਕਿ ਮੇਰੇ ਨਾਲ ਜਾ ਕੇ ਕਾਊਂਟਰ ਤੇ ਗੱਲ ਕਰਵਾ ਦੀਂ। ਏਜੰਟ ਇਹ ਗੱਲ ਕਹਿੰਦੇ ਆ। ਮੈਂ ਵੀ ਇੱਕ ਦੋ ਏਜੰਟਾਂ ਨੂੰ ਮਿਲਿਆ, ਜਦੋਂ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਤੇ ਮੈਂ ਕਿਹਾ ਜੀ ਐਂ ਕਰਕੇ ਇਹ ਪ੍ਰੋਸੈਸ ਕੀ ਹੁੰਦਾ? ਉਹ ਕਹਿੰਦਾ ਕਿ ਸਾਡੀ ਕਾਊਂਟਰ ਸੈਟਿੰਗ ਹੁੰਦੀ ਹੈ। ਮੈਂ ਕਿਹਾ ਜੀ ਇਹਦਾ ਕੀ ਮਤਲਬ ਹੁੰਦਾ? ਕਹਿੰਦੇ ਕਿ ਅਸੀਂ ਜਦੋਂ ਬੱਚੇ ਦਾ ਵੀਜ਼ਾ ਲਵਾ ਕੇ ਦਿੰਦੇ ਆ ਫੇਕ, ਇਹ ਉਹ ਵਟਐਵਰ, ਜੋ ਵੀ ਪੈਸੇ ਲੈਂਦੇ ਆ 20-25 ਲੱਖ, ਅਸੀਂ ਕਾਊਂਟਰ ਸੈਟਿੰਗ ਕੀਤੀ ਹੋਈ ਹੈ, ਅਸੀਂ ਉਹਨਾਂ ਨੂੰ 1.5-1.5, 2-2 ਲੱਖ ਰੁਪਇਆ ਦਿੰਦੇ ਆ ਤੇ ਜਿਹਦੀ ਵਜ੍ਹਾ ਨਾਲ ਸਾਡੇ ਵੀਜ਼ੇ ਲੱਗ ਜਾਂਦੇ ਆ। ਪਰ ਇਹ ਬਹੁਤ ਜ਼ਿਆਦਾ ਘਟੀਆ ਗੱਲ ਆ, ਇਹ ਬਿਲਕੁਲ ਵੀ ਐਵੇਂ ਦਾ ਨਹੀਂ ਹੁੰਦਾ, ਕਿਉਂਕਿ ਇਮੀਗ੍ਰੇਸ਼ਨ ਬਹੁਤ ਜ਼ਿਆਦਾ ਸਖਤ ਹੁੰਦੀ ਆ। ਆਲਰੇਡੀ ਇਮੀਗ੍ਰੇਸ਼ਨ ਕੋਲੇ ਲੱਖਾਂ ਰੁਪਏ ਦੀ ਪੇ ਮਿਲਦੀ ਆ। ਸੋ ਇਹੋ ਜਿਹੇ ਠੱਗ ਏਜੰਟਾਂ ਤੋਂ ਬਚੋ ਜਿੰਨਾ ਬਚ ਸਕਦੇ ਹੋ, ਲੋਕਾਂ ਨੂੰ ਵੀ ਅਵੇਅਰ ਕਰੋ।